ਸਤਿ ਸ਼੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅਕਾਲੀ ਸਿਆਸਤ ਦੇ ਵਿੱਚ ਕਈ ਕਿਸਮ ਦੀਆਂ ਡਿਵੈਲਪਮੈਂਟਸ ਹੋ ਰਹੀਆਂ ਨੇ। ਇੱਕ ਪਾਸੇ ਤਾਂ ਸੁਖਬੀਰ ਸਿੰਘ ਬਾਦਲ ਫਿਰ ਸਰਗਰਮ ਹੋ ਗਏ ਨੇ, ਭਰਤ ਮਿਲਾਪ ਹੋਇਆ, ਬਿਕਰਮ ਮਜੀਠੀਆ ਦੇ ਘਰ ਗਏ ਨੇ ਤੇ ਬਿਕਰਮ ਮਜੀਠੀਆ ਦੇ ਹੱਕ 'ਚ ਉੱਚੀ ਸੁਰ 'ਚ ਬੋਲ ਰਹੇ ਨੇ। ਦੂਜੇ ਪਾਸੇ ਜਿਹਨੇ ਗੋਲੀ ਚਲਾਈ ਸੀ ਨਰਿਆਣ ਸਿੰਘ ਚੌੜਾ, ਉਹਦੇ ਖਿਲਾਫ ਹਾਈ ਕੋਰਟ 'ਚ ਗਏ, ਅੱਜ ਸੁਣਵਾਈ ਹੋਈ, ਪੰਜਾਬ ਸਰਕਾਰ ਨੂੰ ਤੀਹ ਅਪ੍ਰੈਲ ਦਾ ਨੋਟਿਸ ਜਾਰੀ ਹੋਇਆ। ਇੱਕ ਪਾਸੇ ਤਾਂ ਇਸ ਤਰ੍ਹਾਂ ਦੀ ਸਰਗਰਮੀ, ਦੂਜੇ ਪਾਸੇ ਚਿੰਤਾ ਵੱਧ ਰਹੀ ਹੈ। ਕਾਹਦੀ ਚਿੰਤਾ? ਜਿਹੜੀ ਪੰਜ ਮੈਂਬਰੀ ਕਮੇਟੀ ਨੂੰ ਹੁੰਗਾਰਾ ਮਿਲ ਰਿਹਾ, ਭਰਪੂਰ ਹੁੰਗਾਰਾ ਮਿਲ ਰਿਹਾ, ਇੱਕ ਕਿਸਮ ਦੀ ਜਿੱਥੇ ਵੀ ਜਾਂਦੇ ਨੇ ਲਹਿਰ ਜਾਂ ਦਾ ਰੂਪ ਧਾਰ ਲੈਂਦੇ ਹੈ, ਲੋਕ ਇਕੱਠੇ ਹੁੰਦੇ ਨੇ, ਆਪ ਮੁਹਾਰੇ ਭਰਤੀ ਹੋ ਰਹੇ ਨੇ ਤੇ ਲੱਗ ਰਿਹਾ ਕਿ ਲੋਕ ਜਿਸ ਤਰ੍ਹਾਂ ਦਾ ਰਿਸਪੌਂਸ ਦੇ ਰਹੇ ਨੇ, ਚਿੰਤਾ ਵਧਣੀ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਦੀ ਸੁਭਾਵਿਕ ਹੈ। ਤੋ ਇਸੇ ਕਰਕੇ ਸਾਜ਼ਿਸ਼ਾਂ ਦਾ ਦੌਰ ਵੀ ਸ਼ੁਰੂ ਹੋ ਗਿਆ। ਇਹ ਸਾਜ਼ਿਸ਼ਾਂ ਦੇ ਦੌਰ ਦੇ ਸੰਕੇਤ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਬਿਆਨ ਤੇ ਉਹਨਾਂ ਨੂੰ ਉਹਨਾਂ ਕੋਲ ਪਹੁੰਚ ਰਹੇ ਕੁਛ ਸਿੰਘ ਸੁਸਾਇਟੀਆਂ, ਗੁਰਦੁਆਰਾ ਕਮੇਟੀਆਂ ਦੇ ਕੁਛ ਪੱਤਰ ਨੇ, ਜਿਨ੍ਹਾਂ ਦੀ ਇਬਾਰਤ ਭਾਵੇਂ ਇੱਕੋ ਜਿਹੀ ਹੈ। ਇਹ ਸਾਰੀ ਗੱਲਬਾਤ ਕਰਨੀ ਹੈ ਇਸ ਵੀਡੀਓ ਦੇ ਵਿੱਚ ਆਪਾਂ, ਲੇਕਿਨ ਉਸ ਤੋਂ ਪਹਿਲਾਂ ਇੱਕ ਵਾਰ ਫੇਰ ਅਪੀਲ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਪਲੀਜ਼ ਕਰ ਲਵੋ। ਤੇ ਜਿਵੇਂ ਕੱਲ੍ਹ ਇੱਕ ਮਿੱਤਰ ਨੇ ਪੁੱਛਿਆ, ਬਹੁਤ ਸੌਖਾ ਹੈ ਸਬਸਕ੍ਰਾਈਬ ਕਰਨਾ। ਜਦੋਂ ਤੁਸੀਂ ਇਹ ਖੋਲ੍ਹਦੇ ਹੋ Harjinder Walia YouTube channel, ਉਹਦੇ ਨੀਚੇ ਸਬਸਕ੍ਰਾਈਬ ਦਾ ਬਟਨ ਹੁੰਦਾ, ਸਿਰਫ ਉਸ ਨੂੰ ਦੱਬ ਦੇਣਾ, ਇੱਕ ਵਾਰ ਦੱਬਣਾ, ਸਬਸਕ੍ਰਿਪਸ਼ਨ ਹੋ ਜਾਣੀ ਹੈ। ਤੇ ਫਿਰ ਜਦੋਂ ਵੀ ਮੈਂ ਕੋਈ ਵੀਡੀਓ ਪਾਉਣਾ ਹੈ, ਲਗਭਗ ਇੱਕ ਜਾਂ ਦੋ, ਕਦੇ ਕਦੇ ਦੋ ਨਹੀਂ ਤੇ ਇੱਕ ਵੀਡੀਓ ਪਾਉਣਾ ਦਸ ਬਾਰਾਂ ਮਿੰਟ ਦੀ, ਤੇ ਉਹ ਤੁਹਾਡੇ ਕੋਲ ਲਿੰਕ ਪਹੁੰਚ ਜਾਇਆ ਕਰੇਗਾ। ਖੈਰ, ਗੱਲ ਕਰੀਏ ਕਿ ਚਿੰਤਾ ਵੱਧ ਰਹੀ ਹੈ, ਕਿਉਂ ਵੱਧ ਰਹੀ ਹੈ? ਮੈਂ ਦੱਸ ਚੁੱਕਿਆ ਕਿ ਭਰਤੀ ਕਮੇਟੀ ਜਿਹੜੀ ਪੰਜ ਮੈਂਬਰੀ ਭਰਤੀ ਕਮੇਟੀ, ਉਹ ਜਿੱਥੇ ਜਿੱਥੇ ਵੀ ਜਾਂਦੇ ਨੇ ਉੱਥੇ ਉਹਨਾਂ ਨੂੰ ਭਰਪੂਰ ਹੁੰਗਾਰਾ ਮਿਲ ਰਿਹਾ, ਲੋਕਾਂ ਦਾ ਇਕੱਠ ਹੋ ਰਿਹਾ, ਭਾਸ਼ਣ ਹੋ ਰਹੇ ਨੇ ਔਰ ਭਾਸ਼ਣਾਂ ਦੇ ਵਿੱਚ ਫਿਰ ਦੱਸਿਆ ਜਾ ਰਿਹਾ ਕਿ ਕੌਣ ਅਕਾਲ ਤਖਤ ਸਾਹਿਬ ਤੋਂ ਦੇ ਪ੍ਰਤੀ ਸਮਰਪਿਤ ਹੈ ਤੇ ਕੌਣ ਭਗੌੜਾ ਅਕਾਲ ਤਖਤ ਤੋਂ, ਇਹ ਦੱਸਿਆ ਜਾਂਦਾ। ਲੋਕ ਜੈਕਾਰੇ ਛੱਡਦੇ ਨੇ ਜਦੋਂ ਇਸ ਤਰ੍ਹਾਂ ਦੀ ਗੱਲ ਆਉਂਦੀ ਹੈ ਤੇ ਨਾਲ ਫਿਰ ਜਦੋਂ ਇਹ ਕਿਹਾ ਜਾਂਦਾ ਹੈ ਕਿ ਜਿਹੜਾ ਉੱਨੀ ਸੌ ਵੀਹ 'ਚ ਅਕਾਲ ਤਖਤ ਸਾਹਿਬ ਤੋਂ ਜਿਹੜਾ ਅਕਾਲੀ ਦਲ ਬਣਿਆ ਸੀ, ਇਹ ਵੀ ਉਸੇ ਤਰ੍ਹਾਂ ਦੇ ਅਕਾਲੀ ਦਲ ਹੈ, ਕਿਉਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਪੰਜ ਸਿੰਘ ਸਾਹਿਬਾਨ ਦੇ ਹੁਕਮ ਨਾਲ ਜਦੋਂ ਇਹ ਗੱਲ ਸ਼ੁਰੂ ਹੋਈ ਸੀ ਤਾਂ ਉਹਨਾਂ ਨੂੰ ਹੁਕਮ ਸੀ ਕਿ ਤੁਸੀਂ ਭਰਤੀ ਕਰੋ, ਕਿਉਂਕਿ ਮੌਜੂਦਾ ਜਿਹੜੀ ਉਸ ਵੇਲੇ ਦੀ ਲੀਡਰਸ਼ਿਪ ਬਾਰੇ ਕਿਹਾ ਗਿਆ ਸੀ ਉਹ ਤਾਂ ਆਪਣਾ ਆਧਾਰ, ਨੈਤਿਕ ਆਧਾਰ ਗਵਾ ਚੁੱਕੀ ਹੈ, ਤੋ ਇਸ ਕਰਕੇ ਭਰਤੀ ਹੋ ਰਹੀ ਹੈ। ਅਕਾਲ ਭਰਤੀ ਦੀ ਪਰਚੀ ਉੱਤੇ ਵੀ, ਜਿਹੜੀ ਰਸੀਦ ਉੱਤੇ ਵੀ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਇਹ ਲਿਖਿਆ ਹੋਇਆ। ਹੁਣ ਇਹ ਜਿਹੜੀ ਭਰਤੀ ਹੋ ਰਹੀ ਹੈ, ਜਿਸ ਤਰ੍ਹਾਂ ਦਾ ਜ਼ਬਰਦਸਤ ਹੁੰਗਾਰਾ ਮਿਲ ਰਿਹਾ ਹੈ, ਅਕਾਲੀ ਦਲ ਬਾਦਲ ਨੂੰ ਇਹ ਨਹੀਂ ਚੰਗਾ ਲੱਗ ਰਿਹਾ ਤੇ ਉਹ ਹੁਣ ਕੋਈ ਕੋਈ ਨਾ ਕੋਈ ਕਈ ਨਾ ਕਈ ਕਿਸਮ ਦੀ ਸਾਜ਼ਿਸ਼ ਲੱਗਦਾ ਕਿ ਰਚੀ ਜਾ ਰਹੀ ਹੈ। ਮੈਨੂੰ ਨਹੀਂ ਪਤਾ ਪਰ ਲੱਗ ਰਿਹਾ, ਕਿਉਂ ਲੱਗ ਰਿਹਾ ਇਹ ਮੈਂ ਦੱਸ ਸਕਦਾ। ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਕੋਲ ਜਿਹੜੀਆਂ ਚਿੱਠੀਆਂ ਆ ਰਹੀਆਂ ਨੇ, ਜਿਹੜੇ ਪੱਤਰ ਆ ਰਹੇ ਨੇ, ਉਹਨਾਂ 'ਚ ਲਗਭਗ ਇੱਕੋ ਜਿਹੀ ਇਬਾਰਤ ਹੈ ਤੇ ਉਹ ਵੀ ਹੈਰਾਨੀਜਨਕ ਹੈ। ਜਾਣੀ ਗੁਰਦੁਆਰਾ ਕਮੇਟੀ ਹੋਵੇ, ਉਹ ਕਹੇ ਕਿ ਸਾਨੂੰ ਮੀਡੀਆ ਤੋਂ ਪਤਾ ਲੱਗਿਆ ਕਿ ਕੋਈ ਪੰਜ ਸੱਤ ਮੈਂਬਰ ਇਕੱਠੇ ਹੋ ਕੇ ਭਰਤੀ ਕਰ ਰਹੇ ਨੇ ਅਕਾਲੀ ਦਲ ਦੀ। ਜਾਣੀ ਕਮਾਲ ਤਾਂ ਇਹ ਹੈ, ਜਿਹੜੀ ਜਿਹੜਾ ਗੁਰਦੁਆਰਾ ਕਮੇਟੀ ਹੈ ਜਿਹੜੀ ਇਹ ਕਹਿ ਰਹੀ ਹੈ ਕਿ ਇਸ ਤਰ੍ਹਾਂ ਭਰਤੀ ਹੋ ਰਹੀ ਹੈ, ਸਾਨੂੰ ਮੀਡੀਆ ਤੋਂ ਪਤਾ ਲੱਗਿਆ, ਉਹ ਨਹੀਂ ਪਤਾ ਉਹਨਾਂ ਨੂੰ, ਤੇ ਇਹ ਗੱਲ ਠੀਕ ਨਹੀਂ ਹੈ। ਅਕਾਲ ਤਖਤ ਸਾਹਿਬ ਤੋਂ ਇਸ ਤਰ੍ਹਾਂ ਕੋਈ ਕਿਵੇਂ ਕਰ ਸਕਦਾ? ਮਤਲਬ ਕਿ ਇਹ ਚਿੱਠੀ ਜਿਹੜੀ ਹੈ ਉੱਥੇ ਫਿਰ ਨਾਮ ਵੀ ਹੈ ਕਮੇਟੀਆਂ ਦੇ, ਸਿੰਘ ਸੁਸਾਇਟੀਆਂ ਤੋਂ ਚਿੱਠੀਆਂ ਲਿਖਾਈਆਂ ਜਾ ਰਹੀਆਂ ਨੇ, ਇਹ ਅਕਾਲ ਤਖਤ ਸਾਹਿਬ ਪਹੁੰਚ ਰਹੀਆਂ ਨੇ। ਇਹ ਇੱਕ ਬੇਸਿਕ ਆਧਾਰ ਬਣ ਰਿਹਾ ਹੈ ਕਿ ਜਿਹੜੀ ਗੱਲ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਜਦੋਂ ਸੇਵਾ ਸੰਭਾਲੀ ਸੀ, ਮਾਨ ਮਰਿਆਦਾ ਪਰੰਪਰਾਵਾਂ ਨੂੰ ਛਿੱਕੇ ਟੰਗ ਕੇ ਰਾਤ ਨੂੰ ਦੋ ਵੱਜ ਕੇ ਪੰਜਾਹ ਮਿੰਟ ਤੇ, ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਹਲੇ ਪ੍ਰਕਾਸ਼ ਵੀ ਨਹੀਂ ਹੋਇਆ ਸੀ, ਜਦੋਂ ਸੇਵਾ ਸੰਭਾਲੀ ਤੇ ਉਸ ਦਿਨ ਇੱਕ ਬਿਆਨ ਦਿੱਤਾ ਸੀ ਕਿ ਦੋ ਦਸੰਬਰ ਦੇ ਹੁਕਮਨਾਮੇ ਕਾਇਮ ਰਹਿਣਗੇ, ਪਰ ਭਰਤੀ ਕਮੇਟੀ ਤੇ ਨਜ਼ਰਸਾਨੀ ਕੀਤੀ ਜਾ ਸਕਦੀ ਹੈ। ਇੱਕ ਸੰਕੇਤ ਉਦੋਂ ਦਿੱਤਾ ਸੀ। ਹੁਣ ਦੂਜਾ ਸੰਕੇਤ, ਇਹ ਚਿੱਠੀਆਂ ਦੇ ਹਵਾਲਾ ਹਲੇ ਨਹੀਂ ਦਿੱਤਾ, ਲੇਕਿਨ ਦੂਜਾ ਸੰਕੇਤ ਦਿੱਤਾ। ਉਹ ਕਿਵੇਂ ਦਿੱਤਾ? ਬੋਲੇ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਿ ਅਕਾਲ ਤਖਤ ਜਿਹੜਾ ਹੈ ਉਹ ਸਾਰੇ ਸਿੱਖਾਂ ਦੇ ਲਈ ਹੈ, ਸਮੁੱਚੀ ਸਿੱਖ ਕੌਮ ਦਾ ਹੈ ਤੇ ਸਮੁੱਚੀ ਸਿੱਖ ਕੌਮ ਦੁਨੀਆ 'ਚ ਵੱਸਦੀ ਹੈ। ਇਹ ਗੱਲ ਤਾਂ ਬਿਲਕੁਲ ਠੀਕ ਹੈ, ਪਾਕਿਸਤਾਨ 'ਚ ਵੀ ਸਿੱਖ ਨੇ, ਕੈਨੇਡਾ, ਅਮਰੀਕਾ, ਆਸਟ੍ਰੇਲੀਆ ਸਾਰੇ ਕਿਤੇ ਨੇ, ਦੇਸ਼ ਦੇ ਹੋਰ ਹਿੱਸਿਆਂ 'ਚ ਵੀ ਨੇ, ਪੰਜਾਬ 'ਚ ਵੀ ਨੇ। ਇਹ ਗੱਲ ਗਿਆਨੀ ਜੀ ਦੀ ਬਿਲਕੁਲ ਠੀਕ ਹੈ। ਫਿਰ ਸੰਕੇਤ ਕਿੱਥੇ ਹੈ ਜੀ? ਉਹ ਕਹਿੰਦੇ ਜੀ ਇਹ ਕਹਿਣਾ ਕੋਈ ਇੱਕ ਧੜਾ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ, ਦੂਜਾ ਨਹੀਂ, ਇਹ ਠੀਕ ਨਹੀਂ।
ਅਕਾਲ ਤਖਤ ਸਾਹਿਬ ਤਾਂ ਸਭ ਦੇ ਲਈ ਹੈ, ਤੇ ਜੇ ਭਾਈ ਸਭ ਲਈ ਹੈ ਤਾਂ ਸਾਰਿਆਂ ਨੂੰ ਅਕਾਲ ਤਖਤ ਪ੍ਰਤੀ ਸਮਰਪਿਤ ਹੋਣਾ ਚਾਹੀਦਾ। ਤੇ ਜਿਨ੍ਹਾਂ ਦੀ ਗੱਲ ਤੁਸੀਂ ਕਰ ਰਹੇ ਹੋ ਲੁਕਵੇਂ ਤੌਰ ਤੇ ਵੀ ਸਾਰੇ ਇੱਕੋ ਜਿਹੇ ਨੇ, ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਤਾਂ ਮੁਨਕਰ ਹੋ ਗਏ। ਉਹਨਾਂ ਨੇ ਤਾਂ ਕਿਹਾ ਕਿ ਸੱਤ ਮੈਂਬਰੀ ਕਮੇਟੀ, ਪਹਿਲਾਂ ਤਾਂ ਧਾਮੀ ਸਾਹਿਬ ਵੈਸੇ ਹੀ ਮੁਨਕਰ ਨੇ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਇੱਕ ਤਾਂ ਪਹਿਲਾਂ ਇਸ ਕਰਕੇ ਮੁਨਕਰ ਹੋ ਗਏ ਕਿ ਉਹਨਾਂ ਨੂੰ ਸੱਤ ਮੈਂਬਰੀ ਕਮੇਟੀ ਦਾ ਕੋਆਰਡੀਨੇਟਰ ਬਣਾਇਆ ਗਿਆ ਸੀ, ਉਹਨਾਂ ਨੇ ਮੀਟਿੰਗ ਨਹੀਂ ਕੀਤੀ, ਦੋ ਮਹੀਨੇ ਦੋ ਦਿਨ ਬਾਅਦ ਮੀਟਿੰਗ ਹੋਈ ਸੀ। ਅਕਾਲ ਤਖਤ ਸਾਹਿਬ ਨੇ ਤਾਂ ਕਿਹਾ ਸੀ ਭਰਤੀ ਕਰੋ ਤੁਸੀਂ, ਪ੍ਰਧਾਨ ਤੇ ਬਾਕੀ ਅਹੁਦੇਦਾਰ ਚੁਣੋ, ਨਹੀਂ ਮੰਨੀ ਨਾ, ਫਿਰ ਛੱਡ ਕੇ ਚਲੇ ਗਏ। ਤੇ ਫਿਰ ਉਹ ਕਿਵੇਂ ਸਮਰਪਿਤ ਹੋ ਗਏ ਜੀ? ਜਿਹੜੇ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਦੇ ਉਹਨਾਂ ਨੂੰ ਸਮਰਪਿਤ ਕਿਸ ਕਿਸ ਤਰ੍ਹਾਂ ਕਿਹਾ ਜਾ ਸਕਦਾ? ਤੁਸੀਂ ਕਹਿੰਦੇ ਸਾਰੇ ਸਮਰਪਿਤ ਨੇ, ਨਹੀਂ, ਇੱਥੇ ਆ ਕੇ ਥੋੜ੍ਹਾ ਜਿਹਾ ਫਰਕ ਪੈਂਦਾ। ਜਿਹੜੇ ਬੰਦੇ ਭਰਤੀ ਕਰ ਰਹੇ ਨੇ ਉਹ ਸਮਰਪਿਤ ਨੇ ਅਕਾਲ ਤਖਤ ਸਾਹਿਬ ਨੂੰ, ਔਰ ਅਕਾਲ ਤਖਤ ਸਾਹਿਬ ਨੇ ਜਿਹੜਾ ਹੁਕਮ ਦਿੱਤਾ ਸੀ ਉਹਦੇ ਮੁਤਾਬਕ ਭਰਤੀ ਹੋ ਰਹੀ ਹੈ। ਤੇ ਜੇ ਤੁਸੀਂ ਇਹ ਕਹੋ ਕਿ ਜਿਹੜੀਆਂ ਚਿੱਠੀਆਂ ਪਹੁੰਚ ਰਹੀਆਂ ਨੇ ਉਸ ਮਾਮਲੇ 'ਚ ਇਕੱਲੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਛ ਕਰ ਰਹਿਣਗੇ, ਸ਼ਾਇਦ ਇਹ ਪੋਸੀਬਲ ਇਸ ਕਰਕੇ ਨਹੀਂ ਕਿ ਹੁਕਮ ਇਕੱਲੇ ਅਕਾਲ ਤਖਤ ਸਾਹਿਬ ਦਾ ਨਹੀਂ ਸੀ, ਉਹ ਪੰਜ ਸਿੰਘ ਸਾਹਿਬਾਨ ਦਾ ਹੁਕਮ ਸੀ ਤੇ ਪੰਜ ਸਿੰਘ ਸਾਹਿਬਾਨ ਨੇ ਅਕਾਲ ਤਖਤ ਸਾਹਿਬ ਤੋਂ ਦੋ ਦਸੰਬਰ ਨੂੰ ਖੜ੍ਹ ਕੇ ਹੁਕਮਨਾਮਾ ਜਾਰੀ ਕੀਤਾ ਸੀ ਕਿ ਸੱਤ ਮੈਂਬਰੀ ਕਮੇਟੀ ਹੁਣ ਭਰਤੀ ਕਰੇਗੀ। ਇਹਦਾ ਮਤਲਬ ਇਕੱਲੇ ਉਹ ਨਹੀਂ ਨਜ਼ਰਸਾਨੀ ਕਰ ਸਕਦੇ। ਵੈਸੇ ਵੀ ਜਦੋਂ ਹੁਕਮ ਹੋ ਚੁੱਕਿਆ ਉਸ ਨੂੰ ਇਸ ਤਰ੍ਹਾਂ ਵਾਪਸ ਲੈਣਾ ਮੁਸ਼ਕਲ ਹੈ, ਲੇਕਿਨ ਸੰਕੇਤ ਉੱਧਰ ਨੂੰ ਜਾ ਰਹੇ ਨੇ ਕਿ ਜੀ ਇੰਨੀਆਂ ਚਿੱਠੀਆਂ ਆਈਆਂ ਨੇ, ਇਹ ਜੋ ਕੁਛ ਹੋ ਰਿਹਾ ਠੀਕ ਨਹੀਂ ਹੈ। ਤੇ ਜਿਵੇਂ ਅੱਜ ਕਿਹਾ ਜਥੇਦਾਰ ਗੜਗੱਜ ਨੇ ਕਿ ਜੀ ਅਕਾਲੀ ਧੜਿਆਂ 'ਚ ਏਕਤਾ ਹੋਣੀ ਚਾਹੀਦੀ ਹੈ, ਦੱਖਣੀ ਭਾਰਤ ਤੋਂ ਜਿਹੜਾ ਸਿਲਸਿਲਾ ਚੱਲਿਆ ਪੰਜਾਬ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲੀ ਦਲ ਦੇ ਖਿਲਾਫ, ਉਹ ਸਾਡੇ ਬਰੂਹਾਂ ਤੱਕ ਪਹੁੰਚ ਚੁੱਕਿਆ ਹੈ, ਦੱਖਣੀ ਭਾਰਤ ਤੋਂ ਚੱਲਿਆ। ਸ਼ਾਇਦ ਉਹਨਾਂ ਨੇ ਨੰਦੇੜ ਸਾਹਿਬ, ਫਿਰ ਪਟਨਾ ਸਾਹਿਬ, ਫਿਰ ਉਹਨਾਂ ਨੇ ਹਰਿਆਣਾ, ਦਿੱਲੀ ਵੀ ਵਿੱਚ ਹੈ, ਤੇ ਫਿਰ ਉਹ ਕਹਿੰਦੇ ਸਾਡੀਆਂ ਬਰੂਹਾਂ ਤੱਕ, ਮਤਲਬ ਐਸ ਜੀ ਪੀ ਸੀ ਤੱਕ ਪਹੁੰਚ ਗਿਆ। ਇਸ ਤਰ੍ਹਾਂ ਦਾ ਇਸ਼ਾਰਾ ਪਹਿਲਾਂ ਵੀ ਕੀਤਾ ਸੀ ਭੁੰਦੜ ਸਾਹਿਬ ਨੇ, ਤੇ ਇਹ ਹੁਣ ਜਥੇਦਾਰ ਸਾਹਿਬ ਉਹੀ ਗੱਲ ਕਰ ਰਹੇ ਨੇ। ਤਾਂ ਉਹ ਜਿਹੜਾ ਜਿਹੜੀ ਗੱਲ ਉਹਨਾਂ ਨੇ ਕਹੀ ਹੈ ਕਿ ਸਾਡੇ ਜਿਹੜੇ ਦੁਸ਼ਮਣ ਨੇ ਇੱਥੇ ਤੱਕ ਪਹੁੰਚ ਗਏ ਨੇ, ਠੀਕ ਹੈ, ਮੈਂ ਤਾਂ ਇਹ ਗੱਲ ਪਿਛਲੀ ਇੱਕ ਵੀਡੀਓ 'ਚ ਕਹੀ ਸੀ, ਤੁਸੀਂ ਕਹਿੰਦੇ ਹੋ ਪਹੁੰਚ ਗਏ, ਮੈਂ ਕਹਿਣਾ ਵੀ ਬਰੂਹਾਂ ਤੱਕ ਨਹੀਂ, ਉਹ ਤਾਂ ਦਾਖਲ ਵੀ ਹੋ ਚੁੱਕੇ ਨੇ, ਉਹਦੇ ਲਈ ਜ਼ਿੰਮੇਵਾਰ ਕੌਣ ਹੈ, ਇਹ ਵੀ ਤਾਂ ਦੇਖਣ ਵਾਲੀ ਗੱਲ ਹੈ। ਤੋ ਜੇ ਇਹ ਕੁਛ ਹੁੰਦਾ ਤਾਂ ਮੇਰੇ ਹਿਸਾਬ 'ਚ ਗਲਤੀ ਫੇਰ ਇੱਕ ਵੱਡੀ ਹੋਏਗੀ।
ਦੇਖੋ, ਜਦੋਂ ਵੀ ਕੋਈ ਇਸ ਤਰ੍ਹਾਂ ਦਾ ਹੁੰਦਾ ਨਾ, ਹੁਣ ਤੁਸੀਂ ਕਹੋਗੇ ਜੀ ਕੁਛ ਹਾਲੇ ਤੱਕ ਹੋਇਆ ਨਹੀਂ, ਚਿੱਠੀਆਂ ਆ ਰਹੀਆਂ ਨੇ, ਇਬਾਰਤ ਇੱਕੋ ਜਿਹੀ ਹੈ, ਮੀਟਿੰਗਾਂ ਨਹੀਂ ਹੋ ਰਹੀਆਂ, ਚਿੱਠੀਆਂ ਦੀ ਇਬਾਰਤ ਬਣਾ ਕੇ, ਕੰਟੈਂਟ ਬਣਾ ਕੇ ਭੇਜਿਆ ਜਾ ਰਿਹਾ ਕਿ ਤੁਸੀਂ ਦਸਤਖਤ ਕਰੋ ਤੇ ਅਕਾਲ ਤਖਤ ਸਾਹਿਬ ਨੂੰ ਭੇਜ ਦਿਓ। ਅਕਾਲ ਤਖਤ ਸਾਹਿਬ ਨੂੰ ਫਿਰ ਇਹ ਹੋਊਗਾ ਵੀ ਇੰਨੀਆਂ ਚਿੱਠੀਆਂ ਆ ਗਈਆਂ ਜੀ, ਹੁਣ ਇਹ 'ਤੇ ਆਪਾਂ ਰਿਸਪੌਂਸ ਲਈਏ, ਕਿਉਂਕਿ ਸੰਗਤ ਇਹ ਚਾਹੁੰਦੀ ਹੈ, ਸੰਗਤ ਇਹ ਚਾਹੁੰਦੀ ਹੈ ਕਿ ਰੋਕਿਆ ਜਾਵੇ ਪੰਜ ਮੈਂਬਰੀ ਕਮੇਟੀ ਨੂੰ, ਤੇ ਇਸ ਤਰ੍ਹਾਂ ਨਹੀਂ ਅਕਾਲੀ ਦਲ ਦੀ ਭਰਤੀ ਹੋ ਸਕਦੀ। ਪਹਿਲਾਂ ਵੀ ਬੜੇ ਤਰੀਕੇ ਵਰਤੇ ਗਏ। ਪਹਿਲਾਂ ਇੱਕ ਇਹਨਾਂ ਨੇ ਵੈਸੀ ਰਸੀਦ ਛਾਪਤੀ ਸੀ, ਭੇਜਤੀ ਸੀ ਸੋਸ਼ਲ ਮੀਡੀਆ ਰਾਹੀਂ, ਤੇ ਕਿਹਾ ਤਾਂ ਇਹ ਗਿਆ ਇੱਕ ਮੈਂਬਰ ਵੱਲੋਂ ਕਿ ਅਸੀਂ ਤਾਂ ਦੇਖਣਾ ਚਾਹੁੰਦੇ ਸੀ ਵੀ ਇਹ ਕਹਿੰਦੇ ਕੀ ਨੇ। ਉੱਥੇ ਫਿਰ ਦਲਜੀਤ ਸਿੰਘ ਚੀਮਾ, ਦੇਖੋ ਜੀ ਅਸੀਂ ਵੀ ਤਾਂ ਕਹਿੰਦੇ ਸੀ ਇੱਥੇ ਤਾਂ ਅਕਾਲ ਤਖਤ ਸਾਹਿਬ ਦਾ ਨਾਂ ਹੀ ਨਹੀਂ ਹੈ। ਤੇ ਭਾਈ ਹੁਣ ਕਾਹਦਾ ਡਰ? ਜਿਹੜਾ ਤੁਸੀਂ ਲਗਾਤਾਰ ਚੀਮਾ ਸਾਹਿਬ ਕਹਿ ਰਹੇ ਸੀ ਕਿ ਇਹ ਜੇ ਅਕਾਲ ਤਖਤ ਸਾਹਿਬ ਤੋਂ ਸੱਤ ਮੈਂਬਰੀ ਕਮੇਟੀ ਅਕਾਲੀ ਦਲ ਦੀ ਜਿਹੜੇ ਚੋਣ ਕਰੇਗੀ ਤਾਂ ਉਹ ਗੈਰ ਕਾਨੂੰਨੀ ਹੋਏਗੀ, ਤੇ ਹੁਣ ਤਾਂ ਕਾਹਦਾ ਡਰ ਹੈ? ਅਕਾਲ ਤਖਤ ਸਾਹਿਬ ਦੀ ਰਸੀਦ ਤੇ ਨਾਂ ਹੈ, ਜੇ ਉਹਨਾਂ ਨੇ ਅਕਾਲੀ ਦਲ ਬਣਾ ਵੀ ਲਿਆ ਉਹ ਤਾਂ ਗੈਰ ਕਾਨੂੰਨੀ ਹੋਊਗਾ। ਤੁਹਾਨੂੰ ਤਾਂ ਵੈਸੇ ਨਹੀਂ ਡਰ ਹੋਣਾ ਚਾਹੀਦਾ, ਹੁਣ ਤਾਂ ਫਿਰ ਬੋਲਣ ਦੀ ਲੋੜ ਹੀ ਨਹੀਂ ਹੈ। ਤੁਸੀਂ ਕਹੋ ਜੀ ਇਹ ਤਾਂ ਬਸ ਸੰਵਿਧਾਨ ਗੈਰ ਸੰਵਿਧਾਨਕ ਹੈ, ਜਿਵੇਂ ਪਹਿਲਾਂ ਕਹਿੰਦੇ ਸੀ। ਅਸਲ ਦੇ ਵਿੱਚ ਉਦੋਂ ਉਹ ਝੂਠ ਬੋਲਦੇ ਸੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਤੋ ਇਸੇ ਡਰ 'ਚ ਕਿ ਹੁੰਗਾਰਾ ਜ਼ਿਆਦਾ ਮਿਲ ਰਿਹਾ। ਮੈਂ ਤਾਂ ਇੱਕ ਥਾਂ 'ਤੇ ਲਿਖਿਆ ਸੀ ਸੰਗਰੂਰ 'ਚ, ਜਦੋਂ ਲੌਂਗੋਵਾਲ, ਗੋਬਿੰਦ ਸਿੰਘ ਲੌਂਗੋਵਾਲ ਇਹਨਾਂ ਨਾਲ ਆਏ, ਮੈਂ ਤਾਂ ਉਦੋਂ ਕਿਹਾ ਸੀ ਵੀ ਇੱਥੇ ਤੱਕ ਲਹਿਰ ਬਣਦੀ ਨਜ਼ਰ ਆ ਰਹੀ ਹੈ, ਤੇ ਫਿਰ ਉਹਦੇ ਵਿਰੋਧ ਦੇ ਵਿੱਚ ਹੁਣ ਕੁਛ ਨਾ ਕੁਛ ਤਾਂ ਕਰਨਾ ਸੀ। ਹੁਣ ਚਿੱਠੀਆਂ, ਚਿੱਠੀਆਂ ਤੋਂ ਬਾਅਦ ਫਿਰ ਇਸ ਤਰ੍ਹਾਂ ਦਾ ਹਾਲਾਤ ਬਣਾਉਣ ਦੀ ਕੋਸ਼ਿਸ਼, ਬਿਲਕੁਲ ਉਸ ਤਰ੍ਹਾਂ ਜਿਵੇਂ ਪਹਿਲਾਂ ਇੱਕ ਗਲਤੀ ਕੀਤੀ ਕਿ ਜਥੇਦਾਰਾਂ ਨੂੰ ਜਿਨ੍ਹਾਂ ਨੇ ਦੋ ਤਰੀਕ ਦਾ ਹੁਕਮਨਾਮਾ ਦਿੱਤਾ ਸੀ, ਛੱਬੀ ਦਿਨਾਂ ਦੇ ਅੰਦਰ ਅੰਦਰ ਤਿੰਨੇ ਜਥੇਦਾਰ ਉਤਾਰ ਦਿੱਤੇ ਗਏ। ਜੇ ਕਿਤੇ ਇਹ ਗਲਤੀ ਵੀ ਕਰ ਲਈ ਕਿ ਕਹਾ ਦਿੱਤਾ ਗਿਆ ਜੀ ਇਹ ਪੰਜ ਮੈਂਬਰੀ ਕਮੇਟੀ ਜਾਇਜ਼ ਨਹੀਂ ਹੈ, ਤਾਂ ਫਿਰ ਹੋਰ ਵੱਡੀ ਗਲਤੀ ਹੋਏਗੀ, ਹੋਰ ਵੱਡਾ ਖਮਿਆਜਾ ਭੁਗਤਣਾ ਪਏਗਾ, ਕਿਉਂਕਿ ਲੋਕ ਮਨਾਂ ਦੇ ਵਿੱਚ ਕੌਮ ਦੀ ਭਾਵਨਾ ਜਿਹੜੀ ਹੈ ਹੁਣ ਬਿਲਕੁਲ ਹੋਰ ਹੈ। ਉਹਨੂੰ ਪੜ੍ਹ ਲੈਣਾ ਚਾਹੀਦਾ, ਕੰਧ 'ਤੇ ਲਿਖੇ ਨੂੰ ਪੜ੍ਹ ਲੈਣਾ ਚਾਹੀਦਾ। ਤੇ ਬਿਲਕੁਲ ਸਹੀ ਗੱਲ ਹੈ ਕਿ ਜਿਹੜੀ ਇਕੱਠੇ ਹੋਣਾ ਚਾਹੀਦਾ, ਪਰ ਇਕੱਠੇ ਹੋਣ ਦੇ ਲਈ ਹੁਣ ਉਹ ਸ਼ਰਤਾਂ ਪੁਰਾਣੀਆਂ ਖਤਮ ਹੋ ਗਈਆਂ। ਹੁਣ ਤਾਂ ਫਿਰ ਜਿਹੜਾ ਅਕਾਲੀ ਦਲ ਬਣੂਗਾ, ਲੋਕ ਉਹਦੇ ਥੱਲੇ ਆ ਜਾਣਗੇ, ਉਸ ਝੰਡੇ ਥੱਲੇ, ਤੇ ਉਦੋਂ ਬਾਅਦ ਫੈਸਲਾ ਤਾਂ ਲੋਕਾਂ ਨੇ ਕਰਨਾ। ਇੱਕ ਵਾਰ ਫਿਰ ਤੁਹਾਨੂੰ ਯਾਦ ਕਰਾਦਾ, ਸ਼ਾਹ ਮੁਹੰਮਦ ਅੰਤ ਨੂੰ ਉਹੀ ਹੋਸੀ ਜੋ ਕਰੇਗਾ ਖਾਲਸਾ ਪੰਥ ਮੀਆਂ, ਤੇ ਖਾਲਸਾ ਪੰਥ ਠੀਕ ਹੀ ਕਰੇਗਾ, ਇਹ ਮੈਨੂੰ ਆਸ ਵੀ ਹੈ ਤੇ ਮੇਰੀ ਅਰਦਾਸ ਵੀ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।